ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ Punjabi preet gallery boutique ਤੇ। ਹੋਰ ਸਾਰੇ ਕਿਵੇਂ ਹੋ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਕਲੈਕਸ਼ਨ ਅੱਜ ਨਵੀਂ ਲੈ ਕੇ ਆਏ ਆ, cotton ਦੀ ਲੈ ਕੇ ਆਏ ਆ, summer collection ਆ, ਨਵੇਂ ਪ੍ਰਿੰਟ ਆਏ ਆ, ਤੁਸੀਂ ਦੇਖ ਰਹੇ ਹੈਗੇ ਹੋ। ਪਿਓਰ ਲਿਲਨ cotton ਦਾ ਫੈਬਰਿਕ ਰਹਿਣ ਵਾਲਾ ਹੈਗਾ, ਲਿਲਨ ਦੇ ਵਿੱਚ ਫੈਬਰਿਕ ਰਹੇਗਾ। ਆਪਾਂ ਕੱਲ੍ਹ ਪਰਸੋਂ ਵੀ ਵੀਡੀਓ ਪਾਈ ਸੀਗੀ, ਬਹੁਤ ਅੱਛਾ ਰਿਸਪੌਂਸ ਆਇਆ ਸੀ। ਸੋ ਅੱਜ ਇਹਦੇ ਵਿੱਚ ਨਵੇਂ ਪ੍ਰਿੰਟ ਆਏ ਨੇ, ਬੜੇ ਹੀ ਸੋਹਣੇ ਪ੍ਰਿੰਟਸ ਨੇ, ਡਿਜੀਟਲ ਪ੍ਰਿੰਟਸ ਰਹਿਣ ਵਾਲੇ ਨੇ, HD ਜਿਓਮੈਟਰੀਕਲ ਪ੍ਰਿੰਟਸ ਨੇ, ਬਹੁਤ ਹੀ ਸੋਹਣੇ ਯੂਨੀਕ ਜਿਹੇ ਨੇ। ਤੁਸੀਂ ਇਹਨਾਂ ਦੇ ਕੋਟ ਸੈੱਟ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ, ਪੰਜਾਬੀ ਸੂਟ ਬਣਾ ਸਕਦੇ ਹੋ। ਨੈਕਸਟ ਆ ਗਿਆ ਮੈਚਿੰਗ ਹੈਗੇ ਜੀ, ਜੈਪੁਰੀ ਕਲੈਕਸ਼ਨ ਆ, mix and match. Mix and match ਦਾ ਮਤਲਬ ਹੁੰਦਾ ਵੀ shirt ਅਲੱਗ, ਬਾਟਮ ਅਲੱਗ, ਇਹ ਨਹੀਂ ਹੁੰਦਾਗਾ ਕਿ ਫੈਬਰਿਕ ਮਿਕਸ ਹੁੰਦਾ। ਕਾਫੀ ਕਸਟਮਰ ਦੀ ਡਿਮਾਂਡ ਕਹਿਣਾ ਸੀਗਾ ਵੀ ਮਿਕਸ ਹੁੰਦਾ। ਮਿਕਸ ਮਤਲਬ ਮਿਕਸ ਐਂਡ ਮੈਚ ਦਾ ਮਤਲਬ ਹੁੰਦਾ shirt ਅਲੱਗ, ਬਾਟਮ ਅਲੱਗ। ਤਾਂ ਇਹ ਮਿਕਸ ਐਂਡ ਮੈਚ ਕਲੈਕਸ਼ਨ ਹੈਗੀ ਹੈ ਆਪਣੀ, shirt ਐਂਡ ਬਾਟਮ। ਤੁਹਾਡੀ ਇੱਛਾ ਹੈ ਤੁਸੀਂ ਕਿਸ ਨੂੰ shirt ਬਣਾਉਣਾ ਚਾਹੁੰਦੇ ਹੋ, ਕਿਸ ਨੂੰ ਬਾਟਮ ਬਣਾਉਣਾ ਚਾਹੁੰਦੇ ਹੋ। ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਹੈ ਜੀ। ਪ੍ਰਾਈਸ ਮੈਂਸ਼ਨ ਹੈ, ਨੰਬਰ ਬੁਕਿੰਗ ਵਾਲਾ ਵੀ ਮੈਂਸ਼ਨ ਹੈ। No cash on delivery, payment advance 'ਚ ਆਨਲਾਈਨ ਹੀ ਹੋਏਗੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਮੇਰੇ ਬਹੁਤ ਜ਼ਿਆਦਾ ਕਸਟਮਰ ਐਵੇਂ ਦੇ ਹੈ ਜਿਹੜੇ ਕਿ ਪਹਿਲਾਂ ਸਿਲੈਕਸ਼ਨ ਕਰਵਾ ਲੈਂਦੇ ਸੂਟ ਦੀ, ਬਾਅਦ 'ਚ ਪੁੱਛਦੇ ਹੈਗੇ ਆ ਜੀ ਕੈਸ਼ ਔਨ ਡਿਲੀਵਰੀ ਹੈ? ਸੋ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਨੈਕਸਟ ਆ ਗਿਆ cambric cotton ਦੇ suits ਆ, ਬਹੁਤ ਹੀ ਅੱਛੇ ਆ, ਬਾਟਮ ਵਾਈਟ ਰਹਿਣ ਵਾਲੀ ਆ। ਦੁਪੱਟੇ ਤੁਸੀਂ ਦੇਖ ਹੀ ਰਹੇ ਹੈਗੇ ਹੋ, ਬਹੁਤ ਹੀ ਸੋਹਣੇ ਕੋਟਾ ਡੋਰੀਏ ਦੇ ਦੁਪੱਟੇ ਰਹਿਣ ਵਾਲੇ ਆ। ਦੁਪੱਟੇ ਤੇ ਪੈਚ ਵਰਕ ਹੋਇਆ, ਲੇਸਿਸ ਹੋਈਆਂ ਨੇ, ਗੋਟਾ ਪੱਤੀ ਨਾਲ ਵਰਕ ਹੋਇਆ, ਬੜਾ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਨੇ। ਨੈਕਸਟ ਆ ਗਏ ਵੀ cotton ਦੀ ਹੀ ਕਲੈਕਸ਼ਨ ਆ, ਆਲ ਓਵਰ ਸੂਟ ਰਹਿਣ ਵਾਲੇ ਨੇ। ਇਹ ਆਲ ਓਵਰ 5 metr suit ਹੋਏਗਾ। ਅਗਰ ਛੋਟਾ ਪੰਨਾ ਹੋਏਗਾ ਤਾਂ 5 ਮੀਟਰ ਹੋਏਗਾ, ਅਗਰ ਵੱਡਾ ਪੰਨਾ ਹੋਏਗਾ ਤਾਂ 3.5 ਮੀਟਰ ਹੋਏਗਾ। ਕਲਰਸ ਕਾਫੀ ਅੱਛੇ ਨੇ, ਤੁਸੀਂ ਦੇਖ ਸਕਦੇ ਹੋ। 2.5 metre shirt, 2.5 metre bottom, 2.5 metre ਦਾ ਦੁਪੱਟਾ। ਦੁਪੱਟੇ ਨੂੰ ਤੁਸੀਂ ਦੇਖ ਸਕਦੇ ਹੋ, ਪੂਰੀ ਫਿਨਿਸ਼ਿੰਗ ਦਿੱਤੀ ਹੋਈ ਹੈ ਲੈਸ ਲਗਾ ਕੇ। ਕਲਰ ਆਪਸ਼ਨਸ ਕਾਫੀ ਮਿਲ ਜਾਣਗੇ, ਤੁਸੀਂ ਦੇਖ ਹੀ ਸਕਦੇ ਹੈਗੇ ਹੋ ਜੀ। ਬਹੁਤ ਹੀ ਪਿਆਰੇ ਪਿਆਰੇ ਸ਼ੇਡਸ ਆ। ਬਾਟਮ ਸਭ ਦੀ ਹੀ ਵਾਈਟ ਰਹਿਣ ਵਾਲੀ ਹੈ। ਵਾਈਟ ਕਲਰ ਦੇ ਵਿੱਚ ਇਹ ਕਨਸੈਪਟ ਆਇਆ ਹੈਗਾ। ਤਾਂ ਜੋ shirt ਤੇ ਪ੍ਰਿੰਟ ਤੁਸੀਂ ਦੇਖ ਰਹੇ ਹੋ ਸਭ ਦੇ ਡਿਫਰੈਂਟ ਆ। ਕਲਰ ਆਪਸ਼ਨਸ ਕਾਫੀ ਹੈ, ਜਿਸ ਨੂੰ ਜਿਹੜਾ ਵੀ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ ਤੇ ਦਿੱਤਾ ਉਸ ਤੇ ਮੈਸੇਜ ਕਰੋ, ਪਤਾ ਕਰੋ ਵੀ ਇਹ ਸੂਟ ਉਸ ਟਾਈਮ ਹੈ ਕਿ ਨਹੀਂ ਹੈ, ਕਿਉਂਕਿ ਵੀਡੀਓ ਤੁਹਾਡੇ ਤੱਕ ਲੇਟ ਪਹੁੰਚਦੀ ਹੈ। ਉਦੋਂ ਨੂੰ ਇਹ ਸੂਟ ਹੈ ਕਿ ਕਈ ਵਾਰ ਸੋਲਡ ਹੋ ਜਾਂਦੇ ਨੇ, ਸਟਾਕ ਦੇ ਵਿੱਚ ਨਹੀਂ ਹੁੰਦੇ। ਅਤੇ ਆਫਟਰ that ਤੁਸੀਂ ਪੇਮੈਂਟ ਕਰਕੇ ਆਪਣਾ ਐਡਰੈਸ ਸੈਂਡ ਕਰਕੇ ਆਪਣੇ ਕੋਲ ਬੁਕਿੰਗ ਕਰਵਾ ਸਕਦੇ ਹੈਗੇ ਹੋ। Payment Google Pay, PhonePe, direct account ਵਿੱਚ ਵੀ ਕਰਵਾ ਸਕਦੇ ਹੈਗੇ ਹੋ। ਨੈਕਸਟ ਇਹ ਜੋਰਜਟ ਦੇ ਵਿੱਚ ਵੀ ਅਵੇਲੇਬਲ ਨੇ, ਐਵੇਂ ਦੇ ਸੇਮ ਪ੍ਰਿੰਟ, ਉਹ ਅਲੱਗ ਨੇ। ਸੋ ਜਿਨ੍ਹਾਂ ਨੂੰ ਜੋਰਜਟ ਦੀ ਕਲੈਕਸ਼ਨ ਚਾਹੀਦੀ ਹੈ, ਮੈਨੂੰ ਪਰਸਨਲੀ ਮੈਸੇਜ ਤੁਸੀਂ ਕਰ ਸਕਦੇ ਹੈਗੇ ਹੋ। ਇਹ cambric cotton ਦੀ ਰਹਿਣ ਵਾਲੀ ਹੈਗੀ ਹੈ ਸਾਰੀ ਹੀ। ਨੈਕਸਟ ਆ ਗਏ ਹੈ ਅਮੈਰੀਕਨ ਕਰੇਪ ਆ ਗਈ ਹੈਗੀ ਹੈ, ਡਿਜੀਟਲ ਪ੍ਰਿੰਟ ਰਹਿਣ ਵਾਲੇ ਨੇ, ਕਰੇਪ ਫੈਬਰਿਕ ਹੈ, ਬਹੁਤ ਹੀ ਪਿਆਰਾ ਆਲ ਓਵਰ ਸੂਟ ਰਹਿਣ ਵਾਲਾ ਹੈ। ਬਾਕੀ ਓਨਲੀ shirt ਲੈਣਾ ਚਾਹੁੰਦੇ ਹੋ ਵੀ ਲੈ ਸਕਦੇ ਹੋ, ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿਣ ਵਾਲਾ ਹੈਗਾ। ਕਲਰਸ ਆਪਸ਼ਨਸ ਕਾਫੀ ਹੈ, ਤੁਸੀਂ ਦੇਖ ਰਹੇ ਹੋ, ਪ੍ਰਿੰਟ ਬਹੁਤ ਅੱਛੇ ਨੇ।
ਅਮਰੀਕਨ ਕਰੇਪ ਫੈਬਰਿਕ ਜੀ, ਇੱਕ ਕਰੇਪ ਦੀ ਤਰ੍ਹਾਂ, ਜੋ ਨੈਚੁਰਲ ਕਰੇਪ ਦੀ ਤਰ੍ਹਾਂ ਇੱਕ ਫੈਬਰਿਕ ਹੁੰਦਾ, ਬੜੇ ਤੁਸੀਂ ਹਰ ਮੌਸਮ ਵਿੱਚ ਵੀਅਰ ਕਰ ਸਕਦੇ ਹੋ। ਇਹ ਪਿਓਰ cambric cotton ਹੈ, ਆਲ ਓਵਰ 5 ਮੀਟਰ ਸੂਟ ਰਹਿਣ ਵਾਲਾ ਹੈ। ਇਹ ਵਾਲਾ ਪਿੰਕ ਸ਼ੇਡ ਹੈ ਇਸ ਵਿੱਚ। ਨੈਕਸਟ ਵਿੱਚ ਸੀ ਗ੍ਰੀਨ ਸ਼ੇਡ ਹੈਗਾ। ਬਾਕੀ ਸਾਰੇ ਹੀ ਆਲਮੋਸਟ cotton ਦੀ ਹੀ ਕਲੈਕਸ਼ਨ ਆ। ਕਲਰ ਬੜੇ ਹੀ ਪਿਆਰੇ ਪਿਆਰੇ ਆਏ ਨੇ। ਇਹ ਵੀ cotton ਦੇ ਰਹਿਣ ਵਾਲੇ ਨੇ, cambric cotton, cotton. ਬਹੁਤ ਹੀ ਸੋਹਣੀ ਸਾਰੀ ਕਲੈਕਸ਼ਨ ਹੈਗੀ ਆ। ਨੈਕਸਟ ਤੁਸੀਂ ਜੋ ਕਲੈਕਸ਼ਨ ਦੇਖ ਰਹੀ ਹਾਂ, ਮੈਂ ਤੁਹਾਨੂੰ ਡੈਮੋ ਦਿਖਾ ਰਹੀ ਹਾਂ। ਇਸ ਤਰ੍ਹਾਂ ਦੇ ਵੀ ਮਿਲ ਜਾਣਗੇ। ਜੋ ਮਾਡਲ ਵਾਲੇ ਪਿਕਸ ਵਾਲੇ suits ਹੁੰਦੇ ਆਪਣੇ ਕੋਲ, ਇਹ ਵੀ ਅਵੇਲੇਬਲ ਨੇ, ਇਹ ਵੀ ਤੁਸੀਂ ਲੈ ਸਕਦੇ ਹੋ। ਜੈਪੁਰੀ ਕਲੈਕਸ਼ਨ ਵੀ ਮਿਲ ਜੇਗੀ ਹਰ ਤਰ੍ਹਾਂ ਦੀ। ਸੋ ਜਿਵੇਂ ਦੀ ਵੀ ਕਲੈਕਸ਼ਨ ਤੁਹਾਨੂੰ ਚਾਹੀਦੀ ਹੈ, ਮਿਲ ਜਾਂਦੀ ਹੈ। ਇਹ ਪਾਰਟੀ ਵੇਅਰ ਕਲੈਕਸ਼ਨ ਰਹਿਣ ਵਾਲੀ ਹੈ ਔਰਗੈਂਜ਼ਾ ਦੇ ਬੇਸ ਦੇ ਉੱਪਰ। ਨੈਕਸਟ ਇਹ ਵਾਲੇ suits ਹੈਗੇ ਨੇ, ਸੇਲ ਦੇ ਵਿੱਚ ਲੱਗੇ ਹੋਏ ਨੇ, ਬਹੁਤ ਹੀ ਸੋਹਣੇ ਕਸ਼ਮੀਰੀ ਕਢਾਈ ਵਾਲਾ ਸੂਟ ਹੈ, ਨਾਲ ਵਿਦ ਸਟਾਲ ਹੈ। ਇਹ ਹੁਣ ਆਫ ਦੇ ਵਿੱਚ ਲੱਗੇ ਆ, ਲਿਮਟਿਡ ਜਿਹਾ ਸਟਾਕ ਹੈ, ਕੁਝ ਹੀ ਪੀਸ ਬਚੇ ਨੇ, ਜਿਨ੍ਹਾਂ ਨੇ ਲੈਣੇ ਲੈ ਸਕਦੇ ਨੇ। ਸੀਜ਼ਨ ਦਾ ਪ੍ਰਾਈਸ 1500 ਸੀਗਾ, ਹੁਣ ਇਹਦਾ ਡ੍ਰੌਪ ਹੋ ਗਿਆ ਪ੍ਰਾਈਸ। ਤਾਂ ਬੜੇ ਹੀ ਪਿਆਰੇ ਕਲਰ ਨੇ, ਕਸ਼ਮੀਰੀ ਕਢਾਈ ਹੈ। ਨੈਕਸਟ ਸਟਾਲ ਆ ਗਿਆ ਹੈਗੀ। ਸਟਾਲ ਵਿੱਚ ਇਹ ਵਾਲੇ ਕਲਰ ਹੀ ਰਹਿ ਗਏ ਨੇ। 600 ਦੇ ਦੋ ਸਟਾਲ ਨੇ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। 600 ਦੇ ਦੋ ਸਟਾਲ। ਸਟਾਲ ਹੈ, ਨਾਟ ਸ਼ਾਲ ਨਹੀਂ ਹੈਗੇ ਜੀ, ਸਟਾਲ ਨੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਬੁਕਿੰਗ ਨੰਬਰ ਸਕਰੀਨ ਤੇ ਮੈਂਸ਼ਨ ਹੈ, ਸਕਰੀਨਸ਼ਾਟ ਲੈ ਕੇ ਆਪਣੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਆਪਣਾ ਕਲੈਰੀਫਿਕੇਸ਼ਨ ਕਰ ਸਕਦੇ ਹੋ ਜੋ ਵੀ ਕਰਨੀ ਆ। ਐਂਡ ਰੀਸੇਲਰਸ ਮੋਸਟ welcome. ਜੇ ਕਿਸੇ ਨੇ ਵੀ ਰੀਸੇਲਿੰਗ ਦਾ ਵਰਕ ਕਰਨਾ, ਉਹ ਵੀ ਆਪਣਾ ਰਲ ਕੇ ਰੀਸੇਲਿੰਗ ਦਾ ਵਰਕ ਕਰ ਸਕਦੇ ਹੋ। ਰੀਸੇਲਰਸ ਵਾਲੇ ਗਰੁੱਪ ਜੁਆਇਨ ਕਰ ਸਕਦੇ ਹੈਗੇ ਆ। ਤੁਸੀਂ ਵੀ ਘਰ ਬੈਠ ਕੇ ਆਪਣਾ ਆਨਲਾਈਨ ਕੰਮ ਸਟਾਰਟ ਕਰ ਸਕਦੇ ਹੋ ਬਿਨਾਂ ਪੈਸੇ ਲਗਾਏ। Thank you so much.